ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਕਿਰਪਾ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਭਾਈ ਅੱਜ ਸਤਿਗੁਰਾਂ ਦੇ ਪਾਤਸ਼ਾਹ ਜੀ ਦੇ 28ਵੇਂ ਸ਼ਲੋਕ ਆਰੰਭ ਹੁੰਦੇ ਹਨ। ਆਪਣੀ ਰਸਨਾ ਤੋਂ ਚੌਥੇ ਪਾਤਸ਼ਾਹ ਜੀ ਇਹ ਸ਼ਲੋਕ ਉਚਾਰਨ ਕਰਦੇ ਹਨ। 315 ਅੰਗ ਤੇ ਪਾਤਸ਼ਾਹ ਜੀ ਦੇ ਸ਼ਲੋਕ ਭਾਈ ਸੁਭਾਇਮਾਨ ਹਨ। ਆਓ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਅਤੇ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਸ਼ਲੋਕ ਪੌੜੀਆਂ ਚੱਲ ਰਹੇ ਹਨ। ਸਤਿਗੁਰੂ ਜੀ ਬਚਨ ਕਰਦੇ ਹਨ ਜੀ। ਸ਼ਲੋਕ ਮਹੱਲਾ ਪੰਜਵਾਂ। ਨਰਕ ਘੋਰ ਬਹੁ ਦੁਖ ਘਣੇ, ਅਕਿਰਤ ਘਣਾ ਕਾ ਥਾਨ। ਤਿਨ ਪ੍ਰਭ ਮਾਰੇ ਨਾਨਕਾ, ਹੋਏ ਹੋਏ ਮੁਏ ਹਰਾਮ। ਇਹ ਸ਼ਲੋਕ ਪੰਜਵੇਂ ਪਾਤਸ਼ਾਹ ਜੀ ਉਚਾਰਨ ਕਰਦੇ ਹਨ। ਸਤਿਗੁਰੂ ਜੀ ਆਪਣੀ ਰਸਨਾ ਤੋਂ ਬਚਨ ਕਰਦੇ ਹੋਏ ਕਿਰਤ ਘਣ ਪ੍ਰਾਨੀ ਬਾਰੇ ਵਰਣਨ ਕਰਦੇ ਹਨ। ਨਰਕ ਘੋਰ ਬਹੁ ਦੁਖ ਘਣੇ, ਕਿਰਤ ਘਣਾ ਕਾ ਥਾਨ। ਮਹਾਰਾਜ ਜੀ ਕਹਿੰਦੇ, ਜਿਹੜਾ ਕਿਰਤ ਘਰ ਆਦਮੀ ਹੈ, ਮਨੁੱਖ ਹੈ, ਕਿਰਤ ਘਣ ਕਿਹਨੂੰ ਕਿਹਾ ਜਾਂਦਾ ਹੈ? ਕਿਰਤ ਘਣ ਉਹ ਮਨੁੱਖ ਹੁੰਦਾ ਜਿਹੜਾ ਕਿਸੇ ਦੇ ਕੀਤੇ ਹੋਏ ਪਰਉਪਕਾਰ ਨੂੰ ਭੁੱਲ ਜਾਂਦਾ ਹੈ।
ਕਿਸੇ ਕੀਤੇ ਪਰਉਪਕਾਰ ਨੂੰ, ਪਰਮੇਸ਼ਰ ਦੇ ਕੀਤੇ ਪਰਉਪਕਾਰ ਨੂੰ, ਕਿਸੇ ਆਮ ਦੇਖੋ ਮਨੁੱਖ ਦੇ ਨਾਲ ਕੋਈ ਪਰਉਪਕਾਰ ਕਿਸੇ ਨੇ ਕੀਤਾ, ਉਹਨੂੰ ਭੁਲਾ ਦੇਵੇ, ਉਹਨੂੰ ਕਿਰਤ ਘਣ ਕਹਿੰਦੇ ਹਨ। ਜਿਹੜਾ ਕੀਤੇ ਕਿਸੇ ਦੇ ਅਹਿਸਾਨ ਕੀਤੇ ਨੂੰ ਭੁੱਲ ਜਾਵੇ, ਭੁਲਾ ਦੇਵੇ, ਭੁਲਾ ਕੇ। ਤੇ ਮਹਾਰਾਜ ਜੀ ਕਹਿੰਦੇ ਐਸਾ ਮਨੁੱਖ ਕਿਰਤ ਘਣ ਹੁੰਦਾ ਜਿਹਨੂੰ ਕੋਈ ਫਰਕ ਨਹੀਂ ਗਾ ਪੈਂਦਾ। ਪਹਿਲੋਂ ਕਾਰਜ ਕਰਾ ਲੈਣਾ, ਕੰਮ ਕਰਾ ਲੈਣਾ, ਫਿਰ ਮੌਕਾ ਆਉਣ ਤੇ ਉਹਨੂੰ ਵਿਸਾਰ ਦੇਣਾ, ਭੁੱਲ ਜਾਣਾ। ਤੇ ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਪਰਮੇਸ਼ਰ ਦੇ ਦਰ ਤੇ ਵੀ ਇਹ ਕਿਰਤ ਘਣ ਹਨ, ਜਿਨ੍ਹਾਂ ਇਹ ਪਰਮੇਸ਼ਰ ਦਾ ਵੀ ਅਹਿਸਾਨ ਭੁੱਲ ਜਾਂਦੇ ਹਨ। ਸੰਸਾਰੀ ਲੋਕਾਂ ਦਾ ਤੇ ਭੁੱਲਣਾ ਹੀ ਹੈ ਆਪਸ ਦੇ ਵਿੱਚ, ਪਰ ਉਹ ਪ੍ਰਭੂ ਦਾ, ਪਰਮੇਸ਼ਰ ਦਾ, ਹਰੀ ਦਾ ਵੀ ਦੇਖੋ ਕੀਤਾ ਹੋਇਆ ਪਰਉਪਕਾਰ ਉਹ ਵਿਸਾਰ ਦਿੰਦੇ ਹਨ, ਭੁੱਲ ਜਾਂਦੇ ਹਨ, ਉਹਨੂੰ ਕਿਰਤ ਘਣ ਕਹਿੰਦੇ ਨੇ। ਸਿਆਣੇ ਪੁਰਸ਼ ਕਹਿੰਦੇ ਨੇ ਕਿ ਕਿਰਤ ਘਣ ਦਾ ਭਾਰ ਧਰਤੀ ਵੀ ਨਹੀਂ ਸਹਿਣ ਕਰ ਸਕਦੀ, ਐਸਾ ਹੁੰਦਾ ਕਿਰਤ ਘਣ। ਤੇ ਮਹਾਰਾਜ ਨੇ ਵੀ ਕਿਹਾ ਸੀ, ਦਸ਼ਮੇਸ਼ ਪਾਤਸ਼ਾਹ ਨੇ, ਕਹਿੰਦੇ ਕਿਰਤ ਘਣ ਹਨ। ਪਹਾੜੀ ਰਾਜਿਆਂ ਨੇ ਜਦੋਂ ਸਹੁੰਆਂ ਖਾਧੀਆਂ ਨਾ, ਆਟੇ ਦੀਆਂ ਚਾਂਦੀ ਦੀਆਂ ਗਊਆਂ ਰੱਖ ਕੇ ਥਾਲਾਂ ਦੇ ਵਿੱਚ, ਕਿ ਮਹਾਰਾਜ ਜੀ ਇੱਕ ਵਾਰੀ ਅਨੰਦਪੁਰ ਸਾਹਿਬ ਛੱਡ ਦੇਵੋ, ਇੱਕ ਵਾਰੀ ਅਨੰਦਪੁਰ ਨੂੰ ਖਾਲੀ ਕਰ ਦੇਵੋ, ਫਿਰ ਆ ਜਾਣਾ, ਅਮਨ ਸ਼ਾਂਤੀ ਬਣੇਗੀ, ਫਿਰ ਆ ਜਾਣਾ। ਤੇ ਸੰਗਤਾਂ ਨੇ, ਸਿੰਘਾਂ ਨੇ, ਮਾਤਾ ਨੇ ਬੇਨਤੀ ਕੀਤੀ, ਹੱਠ ਕੀਤਾ, ਮਹਾਰਾਜ ਜੀ ਛੱਡ ਦਿੰਨੇ ਆ, ਇੰਨੀ ਵੱਡੀ ਫੌਜ ਹੈ। ਤੇ ਮਹਾਰਾਜ ਜੀ ਕਹਿੰਦੇ ਭਾਈ ਸਿੱਖੋ, ਇਹ ਤਾਂ ਕਿਰਤ ਘਣ ਲੋਕ ਹਨ, ਇਹ ਤਾਂ ਆਪਣੇ ਧਰਮ ਨੂੰ ਵੀ ਨਹੀਂ ਬਖਸ਼ਦੇ, ਇਹ ਤਾਂ ਪਰਮੇਸ਼ਰ ਨੂੰ ਨਹੀਂ ਬਖਸ਼ਦੇ, ਉਹਨਾਂ ਦੀਆਂ ਝੂਠੀਆਂ ਸਹੁੰਆਂ ਖਾਈ ਜਾਂਦੇ ਹਨ। ਦੇਖੋ ਪਹਾੜੀ ਰਾਜੇ, ਇਹ ਬ੍ਰਾਹਮਣ ਲੋਕ ਝੂਠੀ ਗਊ ਬਣਾ ਕੇ ਆਟੇ ਦੀ ਸਹੁੰ ਖਾਂਦੇ ਹਨ, ਥਾਲ ਦੇ ਵਿੱਚ ਰੱਖ ਕੇ ਗਊਆਂ ਉਹਦੀ ਸੁਗੰਧ ਖਾਈ ਜਾਂਦੇ ਨੇ ਕਿ ਮਹਾਰਾਜ ਜੀ ਇੱਕ ਵਾਰੀ ਬਾਹਰ ਆ ਜਾਓ, ਅਨੰਦਪੁਰ ਤਿਆਗ ਦਿਓ, ਛੱਡ ਦਿਓ, ਫਿਰ ਆ ਜਾਣਾ। ਮਹਾਰਾਜ ਜੀ ਹੱਸਦੇ ਹਨ, ਭਾਈ ਸਿੰਘੋ, ਇਹ ਤਾਂ ਕਿਰਤ ਘਣ ਹਨ, ਜਿਨ੍ਹਾਂ ਨੂੰ ਕੋਈ ਸੁਗੰਧ ਦਾ ਸਹੁੰ ਦਾ ਨਹੀਂ ਹੈ। ਉਹ ਤੇ ਆਪਾਂ ਨੂੰ ਹੈ ਕਿ ਆਪਾਂ ਪਰਮੇਸ਼ਰ ਤੋਂ ਡਰਦੇ ਹਾਂ ਕਿ ਉਹ ਹਾਜ਼ਰ ਨਾਜ਼ਰ ਹੈ। ਅਰੇ ਤਾਂ ਸਮਝਦੇ ਨਹੀਂ ਹਾਜ਼ਰ ਨਾਜ਼ਰ ਕੀ ਪਰਮੇਸ਼ਰ ਹੈ ਕਿ ਨਹੀਂ ਹੈ, ਦੁਨੀਆ ਤੇ ਅਸੀਂ ਹਾਂ ਸਭ ਕੁਛ। ਤੇ ਮਹਾਰਾਜ ਜੀ ਕਹਿੰਦੇ ਇਸ ਕਰਕੇ ਕਿਰਤ ਘਣ ਹਨ, ਇਹ ਪਰਉਪਕਾਰ ਨੂੰ, ਪਰਮੇਸ਼ਰ ਦੇ ਕੀਤੇ ਪਰਉਪਕਾਰਾਂ ਨੂੰ ਭੁੱਲ ਜਾਂਦੇ ਹਨ। ਦੇਖੋ ਛੇਵੇਂ ਪਾਤਸ਼ਾਹ ਨੇ ਕਿੰਨਾ ਪਰਉਪਕਾਰ ਕੀਤਾ ਸੀ ਪਹਾੜੀ ਰਾਜਿਆਂ ਤੇ।
ਛੇਵੇਂ ਪਾਤਸ਼ਾਹ ਜੀ ਦੀ ਦੇਣ ਸੀ ਜਿਹੜੇ ਇਹਨਾਂ ਨੂੰ ਰਾਜ ਭਾਗ ਦੁਬਾਰਾ ਮਿਲੇ। ਛੇਵੇਂ ਪਾਤਸ਼ਾਹ ਨੇ ਗਵਾਲੀਅਰ ਦੇ ਕਿਲ੍ਹੇ ਚੋਂ ਇਹਨਾਂ ਨੂੰ ਰਿਹਾ ਕਰਾਇਆ ਸੀ 52 ਰਾਜਿਆਂ ਨੂੰ। ਫਿਰ ਵੀ ਐਸੇ ਕਿਰਤ ਘਣ ਹਨ, ਕੀਤੇ ਪਰਉਪਕਾਰ ਨੂੰ ਭੁੱਲ ਗਏ। ਫਿਰ ਵੀ ਮੁਗਲ ਸਲਤਨਤ ਨਾਲ ਰਲ ਕੇ, ਮੁਗਲ ਸਰਕਾਰ ਦੇ ਨਾਲ ਰਲ ਕੇ ਮਹਾਰਾਜ ਤੇ ਵੱਡੇ ਹਮਲੇ ਕਰਦੇ ਹਨ। ਦੇਖੋ, ਇਹ ਕਿਰਤ ਘਾਣੀ ਹੈ ਨਾ। ਸਤਿਗੁਰਾਂ ਨੇ ਪਰਉਪਕਾਰ ਕੀਤਾ ਕਿ ਉੱਥੋਂ ਛੁੱਟ ਨਹੀਂ ਸੀ ਸਕਦੇ। ਗਵਾਲੀਅਰ ਦੇ ਕਿਲ੍ਹੇ ਚੋਂ ਕਿਤੇ ਬਾਹਰ ਥੋੜ੍ਹਾ ਆ ਸਕਦੇ ਸੀ। ਉੱਥੇ ਸਜ਼ਾ ਨਹੀਂ ਸੀ ਭੁਗਤ ਰਹੇ, ਉੱਥੇ ਤਾਂ ਬਹੁਤ ਵੱਡਾ ਕੋਹੜ ਸੀ। ਕੋਈ ਪ੍ਰਸ਼ਾਦਾ ਨਹੀਂ ਚੱਜ ਦਾ, ਕੋਈ ਨਹਾਉਣਾ ਧੋਣਾ ਨਹੀਂ, ਕਾਲ ਕੋਠੜੀਆਂ 'ਚ ਬੰਦ ਕੀਤੇ ਹੋਏ ਸਨ ਸਾਰੇ। ਕਿਤੇ ਸਤਿਗੁਰੂ ਜੀ ਗਏ, ਛੇਵੇਂ ਪਾਤਸ਼ਾਹ ਨੇ ਪਰਉਪਕਾਰ ਕਰਤਾ, ਪਰਉਪਕਾਰ ਕੀਤਾ ਹੋਇਆ ਉਹਨੇ ਭੁੱਲ ਗਏ ਪਹਾੜੀ ਰਾਜੇ, ਫਿਰ ਇਹਨਾਂ ਦੇ ਨਾਲ ਰਲ ਗਏ। ਦਸਵੇਂ ਪਾਤਸ਼ਾਹ ਤੱਕ ਪਹੁੰਚਿਆ ਸਮਾਂ ਤੇ ਮਹਾਰਾਜ ਵੀ ਕਹਿ ਰਹੇ ਨੇ, ਕਹਿੰਦੇ ਭਾਈ ਇਹ ਤਾਂ ਕਿਰਤ ਘਣ ਤੋਂ ਖਾਨ, ਇਹਨਾਂ ਨੂੰ ਕੋਈ ਪਰਮੇਸ਼ਰ ਠਾਕਰ ਨਾਲ ਕੋਈ ਲੈਣ ਦੇਣ ਨਹੀਂ, ਜਿੰਨਿਆਂ ਮਰਜ਼ੀ ਸਹੁੰਆਂ ਖਾਈ ਜਾਣ, ਕਿੱਲਾ ਲੰਘ ਕੇ ਭੁੱਲ ਜਾਣਾ ਇਹਨਾਂ, ਕਿਲੋਮੀਟਰ ਜਾਂਦੇ ਹੀ ਭੁੱਲ ਜਾਣਾ ਕਿ ਸਹੁੰਆਂ ਖਾਧੀਆਂ ਸੀ। ਤੇ ਮਹਾਰਾਜ ਨੇ ਦੇਖੋ ਰਿਜ਼ਲਟ ਦਿਖਾਉਣ ਵਾਸਤੇ ਸਤਿਗੁਰੂ ਜੀ ਨੇ ਸਿੰਘਾਂ ਨੂੰ ਕਿਹਾ ਵੀ, ਕਹਿੰਦੇ ਖੱਚਰਾਂ ਦੇ ਉੱਤੇ ਦੇਖੋ ਸਾਜੋ ਸਮਾਨ ਛੱਟਾਂ ਭਰ ਦਿਓ। ਹਨੇਰੇ ਦੇ ਵਿੱਚ ਉਹ ਖੱਚਰਾਂ ਵੀ ਭੇਜੀਆਂ ਜਿਹਦੇ ਉੱਤੇ ਪੁਰਾਣੇ ਦੁਸ਼ਾਲੇ ਮਹਾਰਾਜ ਨੇ ਪਾ ਤੇ ਚਮਕਦੇ, ਭਾਰਤੀ ਐਂ ਲੱਗਦੀਆਂ ਸੀ ਕਿ ਮੋਹਰਾਂ ਭਰੀਆਂ ਹੋਈਆਂ ਨੇ ਸੋਨੇ ਦੀਆਂ। ਤੇ ਦੇਖੋ ਬੇਈਮਾਨਾਂ ਨੇ ਕਿਰਤ ਘਣੀ ਕਰਤੀ। ਉਸੇ ਤਰ੍ਹਾਂ ਹੀ ਕੀਤਾ, ਮੱਧ ਪੀ ਕੇ, ਸ਼ਰਾਬ ਪੀ ਕੇ ਧੁੱਤ ਸਨ, ਰਾਤ ਦੇ ਅੰਧੇਰੇ ਦੇ ਵਿੱਚ ਉਹ ਖੱਚਰਾਂ ਲੁੱਟ ਲਈਆਂ, ਸਾਰਾ ਸਾਜੋ ਸਮਾਨ ਲਾਹ ਕੇ ਰੱਖ ਲਿਆ ਤੇ ਨਸ਼ੇ ਦੇ ਨਾਲ ਧੁੱਤ ਸਨ, ਉੱਥੇ ਹੀ ਰੱਖ ਕੇ ਸਮਾਨ ਧੁੱਤ ਡਿੱਗ ਗਏ। ਜਦੋਂ ਅੰਮ੍ਰਿਤ ਵੇਲਾ ਹੋਇਆ, ਦਿਨ ਚੜ੍ਹਿਆ ਤੇ ਦਿਨ ਦੇ ਸੂਰਜ ਦੇ ਚੜ੍ਹਨ ਨਾਲ ਦੇਖਿਆ ਕਿ ਕੀ ਦੇਖਦੇ ਆ, ਕੀ ਦੇਖਦੇ ਆ ਕਿ ਮੋਹਰਾਂ ਦੀਆਂ ਥੈਲੀਆਂ ਭਰੀਆਂ ਹਨ। ਜਦੋਂ ਜਾ ਕੇ ਤੱਕਿਆ, ਉਹ ਖੱਚਰਾਂ ਦੇ ਉੱਤੇ ਕੂੜਾ ਕਬਾੜ ਸੀ, ਟੁੱਟੇ ਛਿੱਤਰ, ਪਾਟੇ ਬਸਤਰ ਤੇ ਠੀਕਰੀਆਂ। ਤੇ ਵੇਖ ਕੇ ਪਛਤਾਂਦਿਆਂ ਨੂੰ ਉਧਰ ਮਹਾਰਾਜ ਜੀ ਹੱਸਦੇ ਹਨ, ਕਹਿੰਦੇ ਸਿੰਘੋ ਦੇਖੋ ਇਹਨਾਂ ਦਾ ਹਾਲ ਕਿਰਤ ਘਣਾਂ ਦਾ। ਇਹ ਕਿਰਤ ਘਾਣਾ ਨੇ ਇਸ ਤਰ੍ਹਾਂ ਹੀ ਕਰਨਾ, ਜਦੋਂ ਕਿਲ੍ਹਾ ਖਾਲੀ ਕਰਤਾ, ਅਨੰਦਪੁਰ ਸਾਹਿਬ ਨੂੰ ਤਿਆਗਤਾ, ਇਹਨਾਂ ਨੇ ਕਿੱਲਾ ਦੋ ਕਿੱਲਾ ਨਹੀਂ ਵਿੱਥ ਪੈਣ ਦੇਣੀ, ਮਗਰ ਹੀ ਹਮਲਾ ਕਰ ਦੇਣਾ, ਮਗਰ ਹੀ ਫੌਜ ਚਾੜ੍ਹ ਦੇਣੀ। ਪਰ ਜਦੋਂ ਸਿੰਘ ਨਾ ਮੰਨੇ, ਜਦੋਂ ਮਾਤਾ ਨੇ ਕਹਿਤਾ, ਸਤਿਗੁਰਾਂ ਨੂੰ ਬੇਨਤੀ ਕੀਤੀ, ਉਸ ਵੇਲੇ ਮਹਾਰਾਜ ਜੀ ਫਿਰ ਰਹੇ ਨਹੀਂ। ਸਤਿਗੁਰੂ ਨੇ ਸਾਰਾ ਦੇਖੋ ਸੋਨਾ ਸੀ ਜਿਹੜਾ ਸਾਜੋ ਸਮਾਨ ਸੀ, ਉਹ ਕੋਲ ਨਹੀਂ ਰੱਖਿਆ। ਕਹਿੰਦੇ ਭਾਈ ਇਸ ਤਰ੍ਹਾਂ ਵੀ ਦੁਖਦਾਈ ਹੋ ਸਕਦਾ ਹੈ, ਇਹ ਹੁਣ ਆਪਣੇ ਮਗਰ ਪੈ ਗਏ ਹਨ ਕਿਰਤ ਘਣ ਲੋਕ, ਪਿੱਛੋਂ ਵੀ ਆਪਣੇ ਤੋਂ ਇਹ ਸਭ ਕੁਝ ਖੋਹ ਲੈਣਗੇ। ਜੰਗ ਦੇ ਵਿੱਚ ਆਪਾਂ ਇਹ ਚੀਜ਼ਾਂ ਨਹੀਂ ਚੱਕ ਸਕਦੇ, ਜੇ ਸਾਜੋ ਸਮਾਨ ਚੱਕੀ ਫਿਰਾਂਗੇ ਜੰਗ ਨਹੀਂ ਕਰ ਸਕਦੇ।
ਤੇ ਕਹਿੰਦੇ ਦੁਖਦਾਈ ਹੁੰਦਾ ਗੁਰੂ ਘਰ ਦਾ ਧਨ ਇੱਥੇ ਦੱਬ ਦਓ, ਟੋਏ ਕੱਢ ਕੇ ਦਬਾਤਾ, ਕੋਈ ਵਿਆਸਾ ਦੇ ਵਿੱਚ ਸਟਾਤਾ ਮਹਾਰਾਜ ਨੇ, ਤੇ ਕੁਝ ਵੀ ਨਹੀਂ ਰੱਖਿਆ। ਕਿੱਥੇ ਮਹਾਰਾਜੇ ਸੀ ਮਹਾਰਾਜ, ਕਿੱਥੇ ਤਿੱਲੇਦਾਰ ਜੁੱਤੀ ਪਹਿਨਦੇ ਸੀ ਜੋੜਾ, ਕਈ ਲੱਖ ਦੀਆਂ ਪੋਸ਼ਾਕਾਂ ਪਹਿਨਦੇ ਸੀ, ਅੱਜ ਮਹਾਰਾਜ ਦੇ ਕੋਲ ਕੁਝ ਵੀ ਨਹੀਂ ਹੈ। ਤਿਆਗ ਵੀ ਕਰਤਾ ਨਾਲ ਦੀ ਨਾਲ, ਇਸ ਕਰਕੇ ਉਹਨਾਂ ਨੂੰ ਤਿਆਗੀ ਕਹਿੰਦੇ ਹਨ। ਹੋਰ ਸਰਬ ਕਲਾ ਸੰਪੂਰਨ ਸਨ, ਤਿਆਗੀ ਸਨ। ਜਦੋਂ ਤਿਆਗ ਕਰਨਾ ਪਿਆ ਉਹਨਾਂ ਤਿਆਗ ਵੀ ਕੀਤਾ। ਅਸੀਂ ਤਿਆਗ ਨਹੀਂ ਕਰ ਸਕਦੇ, ਇਹ ਮੋਹ ਦੇ ਵਿੱਚ ਅਸੀਂ ਫਸੇ ਰਹਿੰਦੇ ਹਾਂ। ਉਹ ਪੰਡਾ ਬਣ ਬਣ ਕੇ ਚੁੱਕੀ ਰੱਖਦੇ ਹਾਂ, ਉਹ ਚੁੱਕਦੇ ਚੁੱਕਦੀ ਜਾਨ ਆਖੀਰਲੇ ਸਵਾਸ ਆ ਜਾਂਦੇ ਨੂੰ ਪੰਡਾ, ਉਹ ਧਨ ਦੌਲਤ, ਉਹ ਸੰਸਾਰ ਦੀਆਂ ਚੀਜ਼ਾਂ ਵਸਤੂਆਂ ਇਹ ਸ੍ਰਿਸ਼ਟੀ ਵਿੱਚ ਹੀ ਰਹਿ ਜਾਂਦੀਆਂ ਹਨ। ਇੱਕ ਪ੍ਰਭੂ ਦਾ ਨਾਮ ਜਪੇ ਨਾਲ ਜਾਂਦਾ। ਮਹਾਰਾਜ ਜੀ ਗੁਰੂ ਅਰਜਨ ਦੇਵ ਜੀ ਕਿਰਤ ਘਣਾ ਬਾਰੇ ਇੱਥੇ ਬਚਨ ਕਰਦੇ ਹਨ, ਕਹਿੰਦੇ ਨਰਕ ਘੋਰ ਉਹ ਦੁੱਖ ਘਣੇ। ਮਹਾਰਾਜ ਜੀ ਕਹਿੰਦੇ ਉਹਨਾਂ ਲਈ ਸੰਸਾਰ ਵਿੱਚ ਹੀ ਨਰਕ ਹੈ। ਇੱਕ ਹੁੰਦਾ ਮਰਨ ਤੋਂ ਬਾਅਦ ਨਰਕ ਭੋਗਣਾ, ਆਪਾਂ ਕਹਿੰਦੇ ਆ ਮਹਾਰਾਜ ਜੀ ਬਚਨ ਕਰਦੇ ਨੇ ਇੱਥੇ। ਮਹਾਰਾਜ ਜੀ ਕਹਿੰਦੇ ਉਹ ਤੇ ਤਾਂ ਸੰਸਾਰ ਵਿੱਚ ਹੀ ਨਰਕ ਭੋਗਦੇ ਆ। ਨਰਕ ਘੋਰ ਵੋ ਦੁੱਖ ਘਣੇ, ਕਿਰਤ ਘਣਾ ਦਾ ਥਾਨ। ਮਹਾਰਾਜ ਜੀ ਕਹਿੰਦੇ ਕਿਰਤ ਘਣਾ ਦਾ ਥਾਂ ਜਗ੍ਹਾ ਹੀ ਹੈ ਐ ਵੇ ਦੁੱਖ ਭੋਗਣਾ, ਨਰਕ ਭੋਗਣਾ। ਇਹ ਦੁੱਖਾਂ ਦੇ ਵਿੱਚ ਹੀ ਮਹਾਰਾਜ ਜੀ ਕਹਿੰਦੇ ਉਹਨਾਂ ਦਾ ਸੰਸਾਰੀ ਜੀਵਨ ਬਤੀਤ ਹੋ ਜਾਂਦਾ, ਲੰਘ ਜਾਂਦਾ। ਤਿਨ ਪ੍ਰਭ ਮਾਰੇ ਨਾਨਕਾ ਹੋਏ ਹੋਏ ਮੂਏ ਹਰਾਮ। ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਨਾਨਕਾ ਇਹ ਪਰਮੇਸ਼ਰ ਜੀਓ, ਉਹਨਾਂ ਨੂੰ ਤਾਂ ਮਹਾਰਾਜ ਜੀ ਕਹਿੰਦੇ ਪਰਮੇਸ਼ਰ ਦੀ ਮਾਰ ਪੈਂਦੀ ਹੈ। ਉਹ ਸ੍ਰਿਸ਼ਟੀ ਦੇ ਵਿੱਚ ਜਿਉਂਦੇ ਹੋਈ ਇਹ ਦੁੱਖਾਂ ਤੇ ਨਾਲ ਜਕੜੇ ਨੇ, ਹਾਏ ਹਾਏ ਮੈਂ ਮੈਂ ਕਰਦੇ ਮਰ ਜਾਂਦੇ ਹਨ। ਮਹਾਰਾਜ ਜੀ ਕਹਿੰਦੇ ਮਹੱਲਾ ਪੰਜਵਾਂ, ਅਗਲਾ ਸ਼ਬਦ ਪਾਤਸ਼ਾਹ ਜੀ ਦਾ ਸ਼ੁਰੂ ਹੁੰਦਾ ਹੈ। ਪਾਤਸ਼ਾਹ ਜੀ ਬਚਨ ਕਰਦੇ ਹਨ, ਔਖਦ ਸਭੇ ਕੀਤੇ ਹਨ, ਨਿੰਦਕ ਕਾ ਦਾਰੂ ਨਾਹੇ। ਤੇ ਮਹਾਰਾਜ ਜੀ ਕਹਿੰਦੇ ਹੋਰ, ਮਹਾਰਾਜ ਜੀ ਕਹਿੰਦੇ ਰੋਗ ਲੱਗ ਜਾਏ ਉਹਦੇ ਦਾਰੂ ਹਨ। ਔਖਦ ਕਹਿੰਦੇ ਹਨ ਦਵਾਈ ਨੂੰ, ਜੜੀ ਬੂਟੀ ਨੂੰ ਔਖਦ ਮਿਲ ਜਾਣੀ, ਜੜੀ ਬੂਟੀ ਮਿਲ ਜਾਣੀ ਦਵਾਈ। ਹੁਣ ਤਾਂ ਦੂਜੀਆਂ ਨੂੰ ਉਦੋਂ ਔਖਦ ਮਿਲਦੀਆਂ, ਜੜੀਆਂ ਬੂਟੀਆਂ ਦੀਆਂ ਦਵਾਈਆਂ ਦੇਸੀ ਤਿਆਰ ਹੁੰਦੀਆਂ ਸੀ। ਮਹਾਰਾਜ ਕਹਿੰਦੇ ਔਖਦ ਸਭੇ ਕੀਤੀ ਉਹਨਾਂ ਸਾਰੇ ਦੁੱਖਾਂ ਦੇ ਮਹਾਰਾਜ ਜੀ ਕਹਿੰਦੇ ਔਖਦ ਹਨ, ਦਵਾਈਆਂ ਹਨ ਬਿਮਾਰੀਆਂ ਦੀਆਂ, ਪਰ ਨਿੰਦਕਾਂ ਦਾ ਕੋਈ ਦਾਰੂ ਨਹੀਂ ਹੈ। ਪਾਤਸ਼ਾਹ ਜੀ ਕਹਿੰਦੇ ਨਿੰਦਕ ਜਿਹੜਾ ਨਿੰਦਿਆ ਹੈ ਨਾ, ਇਹ ਬਿਮਾਰੀ ਹੈ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਇਹਦਾ ਦਾਰੂ ਨਹੀਂ ਹੈ, ਇਹ ਰੋਗ ਦੀ ਕੋਈ ਦਵਾਈ ਨਹੀਂ ਹੈ ਕਿ ਇਹ ਠੀਕ ਹੋ ਜਾਵੇ। ਇਹ ਤੇ ਮਹਾਰਾਜ ਜੀ ਕਹਿੰਦੇ ਦਿਨਾਂ ਪ੍ਰਤੀ ਵੱਧਦੇ ਹੀ ਜਾਂਦਾ, ਜਿਵੇਂ ਕੋਹੜ ਰੋਗ ਦੀ ਕੋਈ ਦਵਾਈ ਨਹੀਂ ਨਾ ਹੁੰਦੀ। ਕੋਹੜ ਰੋਗ ਕਿਸੇ ਨੂੰ ਫੁੱਟਦਾ, ਉਹ ਕਰਮਾਂ ਦਾ ਫੁੱਟਦਾ, ਉਹਨੂੰ ਕੋਈ ਵੈਦ ਕੋਈ ਡਾਕਟਰ ਠੀਕ ਨਹੀਂ ਕਰ ਸਕਦਾ। ਉਹ ਜਿੰਨਾ ਚਿਰ ਮਨੁੱਖ ਜੀਂਦਾ ਹਾਏ ਹਾਏ ਕਰਦਾ, ਕਰਲਾਂਦਾ, ਉੱਚੀ ਉੱਚੀ ਰੋਂਦਾ, ਜਿਵੇਂ ਪ੍ਰੇਮੇ ਕੋਹੜੀ ਨੂੰ ਫੁੱਟ ਗਿਆ ਸੀ, ਇਹ ਮਹਾਰਾਜ ਦੇ ਬਚਨਾਂ ਨਾਲ ਠੀਕ ਹੋਇਆ ਸੀ।
ਕੋਈ ਠੀਕ ਨਹੀਂ ਸੀ ਕਰ ਸਕਿਆ। ਘਰ ਵਾਲੀ ਨੇ ਤੇ ਬੱਚਿਆਂ ਨੇ ਮੰਜਾ ਵੀ ਪਿੰਡ ਤੋਂ ਬਾਹਰ ਸੱਟਤਾ ਸੀ। ਕਹਿੰਦੇ ਯਾਰ ਇਹ ਤੇ ਬਦਬੂ ਮਾਰਦਾ। ਕਿੱਥੇ ਕਰੋੜਾਂ ਦਾ ਮਾਲਕ ਸੀ ਪ੍ਰੇਮਾ ਜੀ, ਤੇ ਕਿੱਥੇ ਅੱਜ ਮਾਂ ਪਿਓ, ਘਰ ਵਾਲੀ ਨੇ, ਬੱਚਿਆਂ ਨੇ ਪਿੰਡ ਤੋਂ ਬਾਹਰ ਸੱਟਤਾ ਸੀ। ਕਹਿੰਦੇ ਹੁਣ ਇਹਦਾ ਕੀ ਕਰਨਾ? ਪਹਿਲੋਂ ਤਾਂ ਦਾਰੂ ਸ਼ਰਾਬਾਂ ਪੀਂਦਾ ਸੀ, ਮੱਧ ਪੀਂਦਾ ਸੀ, ਦੋਸਤਾਂ ਦੀ ਮੰਨਦਾ ਸੀ, ਸਾਡੀ ਮੰਨਦਾ ਨਹੀਂ ਸੀ। ਹੁਣ ਇਹਦਾ ਮੰਜਾ ਪਿੰਡ ਤੋਂ ਬਾਹਰ ਸੱਟ ਆਓ। ਤੇ ਬਾਹਰ ਹੀ ਸੱਟਿਆ ਸੀ ਤੇ ਮਹਾਰਾਜ ਜੀ ਨੇ ਵੇਖੋ ਬਖਸ਼ਾਇਆ ਸੀ ਸੰਗਤਾਂ ਨੇ ਮਹਾਰਾਜ ਤੋਂ। ਉਸ ਵੇਲੇ ਬੌਲੀ ਸਾਹਿਬ ਚ ਮਹਾਰਾਜ ਨੇ, ਜਿੱਥੇ ਬੌਲੀ ਸਾਹਿਬ ਨਾ ਗੋਬਿੰਦਵਾਲ ਸਾਹਿਬ ਆਪਾਂ ਜਾ ਕੇ ਚਰਨ ਪੌਲ ਲੈਂਦੇ ਆ, ਇਸ਼ਨਾਨ ਕਰਦੇ ਆ, 84 ਪੌੜੀਆਂ, ਉਹ ਬੌਲੀ ਸਾਹਿਬ ਦਾ ਚਬੱਚਾ ਸੀ ਅਜੇ, ਮਹਾਰਾਜ ਜੀ ਤਿਆਰੀ ਸੀ, ਉੱਥੇ ਇਸ਼ਨਾਨ ਕਰਾਇਆ ਸੀ ਸਤਿਗੁਰਾਂ ਨੇ। ਉਹ ਕੋਹੜੀ ਪ੍ਰੇਮੇ ਕੋਹੜੀ ਨੂੰ ਠੀਕ ਕੀਤਾ। ਉਹ ਦੇਖੋ ਕਿੱਥੇ ਕੋਹੜ ਦੇ ਨਾਲ ਉੱਚੀ ਉੱਚੀ ਰੋਂਦਾ ਸੀ, ਮੈਂ ਗਿਆ ਕਛੋਤਾ ਲੱਧਾ, ਮੈਂ ਗਿਆ ਕਛੋਤਾ ਲੱਧਾ। ਸਮਝ ਲੱਗਦੀ ਨਹੀਂ ਸੀ। ਸੰਗਤਾਂ ਜਾ ਕੇ ਸਤਿਗੁਰੂ ਕਹਿੰਦੀਆਂ, ਮਹਾਰਾਜ ਕੋਹੜੀ ਹੈ ਬਾਹਰ ਇੱਕ, ਬੜੀ ਬਦਬੂ ਮਾਰਦਾ ਹੈ, ਤੁਸੀਂ ਕਿਰਪਾ ਕਰੋ, ਜੇ ਕਹੋ ਤਾਂ ਪਿੰਡ ਤੋਂ ਦੂਰ ਸੱਟ ਆਉਂਦੇ ਆ, ਕਿਉਂਕਿ ਇਹਨੇ ਠੀਕ ਨਹੀਂ ਹੋਣਾ। ਮਹਾਰਾਜ ਜੀ ਹੱਸ ਪਏ, ਕਹਿੰਦੇ ਭਾਈ ਕਿਸੇ ਦਾ ਭਲਾ ਕਰੀਦਾ, ਬੁਰਾ ਨਹੀਂ ਕਰੀਦਾ, ਕੋਈ ਗੱਲ ਨਹੀਂ, ਕੋਹੜੀ ਹੈ। ਸਿੰਘਾਂ ਨੂੰ, ਸੇਵਾਦਾਰਾਂ ਨੂੰ ਕਿਹਾ ਭਾਈ ਉਹਨੂੰ ਚੱਕ ਕੇ ਲੈ ਕੇ ਆਓ। ਦੇਖੋ ਮਹਾਰਾਜ ਨੂੰ ਉਹਦਾ ਵੀ ਭਲਾ ਕਰਨਾ ਸੀ, ਉਹ ਮਹਾਰਾਜ ਨੂੰ ਆਵਾਜ਼ਾਂ ਮਾਰਦਾ ਸੀ, ਬਖਸ਼ਾਂਦਾ ਸੀ ਆਪਣੇ ਪਾਪ। ਤੇ ਮਹਾਰਾਜ ਜੀ ਨੇ ਕਹਿੰਦੇ ਵੀ ਲੈ ਕੇ ਆਓ, ਉਹਨੂੰ ਚੁਬੱਚੇ 'ਚ ਇਸ਼ਨਾਨ ਕਰਾਈਏ। ਉੱਥੇ ਮਹਾਰਾਜ ਦੇ ਚਰਨ ਪੌਲ ਸੀ। ਸਤਿਗੁਰੂ ਜੀ ਖੁਦ ਉੱਥੇ ਆਪਣੀ ਕਿਰਪਾ ਦੇ ਨਾਲ ਸੰਗਤਾਂ ਨੂੰ ਜਲ ਛਕਾਉਂਦੇ ਸੀ, ਆਪ ਛਕਦੇ, ਇਸ਼ਨਾਨ ਕਰਦੇ। ਉਹ ਚੁਬੱਚੇ ਦੇ ਵਿੱਚ ਮਹਾਰਾਜ ਨੇ ਉਹਨੂੰ ਇਸ਼ਨਾਨ ਕਰਾਇਆ ਕੋਹੜੀ ਨੂੰ। ਉਹ ਪ੍ਰੇਮਾ ਕੋਹੜੀ 9 ਬਰ 9 ਹੋ ਗਿਆ ਸੀ। ਕੁਝ ਮਿੰਟਾਂ ਦੇ ਵਿੱਚ ਹੀ ਸਰੀਰ 9 ਬਰ 9, ਜਿਹੜਾ ਕੋਹੜ ਦਾ ਰੋਗ ਕੋਈ ਠੀਕ ਨਹੀਂ ਕਰ ਸਕਦਾ। ਇੱਥੇ ਵੀ ਮਹਾਰਾਜ ਜੀ ਕਹਿੰਦੇ ਨਿੰਦਕਾਂ ਦੀ ਕੋਈ ਦਵਾਈ ਨਹੀਂ ਹੈ। ਗੁਰੂ ਅਰਜਨ ਦੇਵ ਜੀ ਕਹਿੰਦੇ ਨਿੰਦਕ ਕਾ ਦਾਰੂ ਨਾਹਿ, ਕਹਿੰਦੇ ਹੁਣ ਰੋਗਾਂ ਦੇ ਦਾਰੂ ਔਖਦ ਮਿਲ ਜਾਂਦੀ ਹੈ ਦਵਾਈ, ਸਭੇ ਕਿਤੇ ਉਨ ਨਿੰਦਕ ਕਾ ਦਾਰੂ, ਨਿੰਦਿਆ ਕਰਨ ਵਾਲਿਆਂ ਦੀ ਕੋਈ ਦਵਾਈ ਨਹੀਂ, ਕਿਉਂਕਿ ਉਹ ਐਸਾ ਰੋਗ ਹੈ ਉਹ ਲੱਥਦਾ ਹੀ ਨਹੀਂ, ਸਾਰੀ ਜ਼ਿੰਦਗੀ ਵੱਧਦਾ ਹੀ ਜਾਂਦਾ। ਆਪ ਭੁਲਾਏ ਨਾਨਕਾ ਪਚ ਪਚ ਜੂਨੀ ਪਾਏ। ਮਹਾਰਾਜ ਜੀ ਕਹਿੰਦੇ ਉਹ ਕਿਰਪਾ ਕਰਨ ਤਾਂ ਹੀ ਬਖਸ਼ਿਆ ਜਾਂਦਾ, ਨਹੀਂ ਤੇ ਮਹਾਰਾਜ ਜੀ ਕਹਿੰਦੇ ਜੂਨਾਂ ਵਿੱਚ ਮੁੜ ਮੁੜ ਜੰਮਦੇ ਹਨ ਐਸੇ ਰੂਹਾਂ ਜਿਹੜੀਆਂ ਉਹਨਾਂ ਨੂੰ ਜੂਨਾਂ ਵਿੱਚ ਸਜ਼ਾ ਪਾਣੀ ਪੈਂਦੀ ਹੈ। ਮਹਾ ਪੌੜੀ ਪਾਤਸ਼ਾਹ ਜੀ ਪੌੜੀ ਆਰੰਭ ਕਰਦੇ ਹਨ ਪੰਜਵੇਂ ਪਾਤਸ਼ਾਹ। ਤੁਸ ਦਿੱਤਾ ਪੂਰੇ ਸਤਿਗੁਰੂ ਹਰ ਧਨ ਸੱਚ ਅਖੁੱਟ। ਮਹਾਰਾਜ ਜੀ ਕਹਿੰਦੇ ਭਾਈ ਇਹ ਸੱਚਾ ਨਾਮ ਧਨ ਹੀ ਅਖੁੱਟ ਹੈ। ਕਹਿੰਦੇ ਪਰ ਇਹ ਮਿਲਦਾ ਦੁਨਿਆਵੀ ਸ਼ਾਹੂਕਾਰ ਤੋਂ ਥੋੜਾ ਮਿਲਣਾ ਧਨ। ਦੁਨਿਆਵੀ ਸ਼ਾਹੂਕਾਰ ਵਪਾਰੀਆਂ ਕੋਲ ਕੱਚਾ ਧਨ ਮਿਲਦਾ, ਤੇ ਮਹਾਰਾਜ ਜੀ ਕਹਿੰਦੇ ਸੱਚਾ ਧਨ ਸੱਚੇ ਸ਼ਾਹੂਕਾਰ ਕੋਲ ਜਾਣਾ ਪੈਣਾ, ਗੁਰਾਂ ਕੋਲ। ਇਹ ਸੱਚ ਦੇ ਵਪਾਰੀ ਗੁਰੂ ਹਨ ਸਤਿਗੁਰੂ ਜੀ। ਤੇ ਮਹਾਰਾਜ ਜੀ ਕਹਿੰਦੇ ਉਹਦੇ ਤੋਂ ਹੀ ਪ੍ਰਾਪਤ ਹੋਣਾ। ਤੁਸ ਦਿੱਤਾ ਪੂਰੇ ਸਤਿਗੁਰੂ ਹਰ ਧਨ ਸੱਚ ਅਖੁੱਟ। ਮਹਾਰਾਜ ਜੀ ਕਹਿੰਦੇ ਸਾਨੂੰ ਪੂਰੇ ਸਤਿਗੁਰਾਂ ਨੇ ਇਹ ਐਸਾ ਨਾਮ ਧਨ ਦਿੱਤਾ ਹੈ ਜਿਹੜਾ ਅਖੁੱਟ ਹੈ, ਜਿਹਦਾ ਕੋਈ ਮੁੱਲ ਨਹੀਂ, ਜਿਹਦਾ ਕੋਈ ਵਾਧ ਘਾਟ ਨਹੀਂ ਆ, ਵੱਧਦਾ ਹੀ ਜਾਂਦਾ। ਮਹਾਰਾਜ ਜੀ ਕਹਿੰਦੇ ਧਨ ਐਸਾ ਹੈ, ਇਹਦੀ ਕਦੀ ਹਾਨੀ ਨਹੀਂ ਪ੍ਰਾਪਤ ਹੁੰਦੀ, ਲਾਭ ਹੀ ਲਾਭ ਮਿਲਦਾ। ਸਭ ਅੰਦੇਸੇ ਮਿਟ ਗਏ, ਜਮ ਕਾ ਭਉ ਛੁੱਟ। ਤੇ ਮਹਾਰਾਜ ਜੀ ਕਹਿੰਦੇ ਫਿਰ ਜਮਾਂ ਦਾ ਤਾਂ ਭੈ ਹੀ ਲਹਿ ਜਾਂਦਾ, ਟੁੱਟ ਜਾਂਦਾ। ਕਹਿੰਦੇ ਸਭ ਸੰਦੇਸੇ ਮਹਾਰਾਜ ਜੀ ਕਹਿੰਦੇ ਮਿਟ ਜਾਂਦੇ ਹਨ, ਜਮ ਦਾ ਭਉ ਟੁੱਟ ਜਾਂਦਾ ਹੈ। ਕਾਮ ਕ੍ਰੋਧ ਬੁਰਿਆਈਆਂ ਸੰਗ ਸਾਧੂ ਤੁੱਟੈ। ਕਹਿੰਦੇ ਬੁਰੀਆਂ ਜਿਹੜੀਆਂ ਆਦਤਾਂ ਨੇ ਨਾ, ਇਹ ਕਿਵੇਂ ਛੁੱਟਦੀਆਂ ਨੇ? ਸੰਗ ਸਾਧੂ। ਕਹਿੰਦੇ ਗੁਰੂ ਦਾ ਸੰਗ ਕਰੀਏ ਤੇ ਕਾਮ ਵਰਗੇ ਰੋਗ, ਕ੍ਰੋਧ ਵਰਗਾ ਗੁੱਸਾ, ਮਹਾਰਾਜ ਜੀ ਕਹਿੰਦੇ ਬੁਰੀਆਂ ਆਦਤਾਂ, ਇਹ ਬੁਰੇ ਰੋਗ ਜਿਹੜੇ ਆਤਮਾ ਨੂੰ ਚੰਬੜੇ ਹਨ। ਸਰੀਰ ਦੇ ਤਾਂ ਤੋੜਦੇ ਹੀ ਹਨ ਸਤਿਗੁਰੂ ਜੀ, ਇਹ ਉੱਥੇ ਆਤਮਾ ਦੇ ਰੋਗ ਵੀ ਤੋੜਦੇ ਹਨ। ਕਹਿੰਦੇ ਕਾਮ ਕ੍ਰੋਧ ਬੁਰਿਆਈਆਂ ਸੰਗ ਸਾਧੂ ਤੁੱਟੈ। ਕਹਿੰਦੇ ਗੁਰੂ ਦੀ ਸੰਗਤ ਕਰਨ ਦੇ ਨਾਲ, ਸਤ ਸਾਧੂਆਂ ਦੀ ਸੰਗਤ ਕਰਨ ਨਾਲ ਇਹ ਟੁੱਟ ਜਾਂਦੇ ਹਨ। ਬਿਨ ਸੱਚੇ ਦੂਜਾ ਸੇਵੰਦੇ ਹੋਏ ਮਰਸਨ ਬੂਟ। ਮਹਾਰਾਜ ਜੀ ਕਹਿੰਦੇ ਪਰ ਜਿਹੜੇ ਉਹਦੇ ਤੇ ਵਿਸ਼ਵਾਸ ਹੀ ਨਹੀਂ ਕਰਦੇ, ਜਿਹੜੇ ਪ੍ਰਭੂ ਨੂੰ ਚੇਤੇ ਨਹੀਂ ਕਰਦੇ, ਦੂਜਿਆਂ ਤੇ ਚਿੱਤ ਲਾਉਂਦੇ ਹਨ। ਬਿਨ ਸੱਚੇ ਦੂਜਾ ਸੇਵੰਦੇ। ਮਹਾਰਾਜ ਜੀ ਕਹਿੰਦੇ ਸੱਚੇ ਨੂੰ ਛੱਡ ਕੇ, ਸੱਚੇ ਗੁਰਾਂ ਨੂੰ ਤਿਆਗ ਕੇ ਜਿਹੜੇ ਦੂਜਿਆਂ ਨੂੰ ਜਪਦੇ ਰਹਿੰਦੇ ਹਨ, ਦੂਜਿਆਂ ਦੀ ਸੇਵਾ ਦੁਨਿਆਵੀ ਲੋਕਾਂ ਦੀ ਕਰੀ ਜਾਂਦੇ ਹਨ ਐਵੇਂ, ਮਹਾਰਾਜ ਜੀ ਕਹਿੰਦੇ ਉਹਨਾਂ ਦਾ ਕੀ ਹਾਲ ਹੈ? ਕਹਿੰਦੇ ਮਰਸਨ ਬੁੱਟ। ਮਹਾਰਾਜ ਜੀ ਕਹਿੰਦੇ ਸਰੀਰ ਵਿੱਚ ਹੀ ਮਰੇ ਪਏ ਹਨ। ਕਹਿੰਦੇ ਮਨੁੱਖਾ ਜਨਮ ਵੀ ਪ੍ਰਾਪਤ ਹੈ, ਪਰ ਉਹ ਮਰਿਆਂ ਦੇ ਤੁੱਲ ਹਨ। ਕਹਿੰਦੇ ਉਹ ਜੀਂਦੇ ਵੀ ਮਰੇ ਤੇ ਆਤਮਾ ਪੱਖੋਂ ਵੀ ਮਰੇ ਪਏ ਹਨ। ਕਹਿੰਦੇ ਸਰੀਰ ਚੋਂ ਜਾ ਕੇ ਵੀ ਉਹ ਮਰਿਆਂ ਦੇ ਬਰਾਬਰ, ਉਹਨਾਂ ਨੂੰ ਨਖਿੱਧ ਜੂਨਾਂ ਵਿੱਚ ਜਾਣਾ ਪੈਂਦਾ ਹੈ। ਨਾਨਕ ਹਉ ਗੁਰ ਬਖਸ਼ਿਆ ਨਾਮੇ ਸੰਗ ਜੁਟੈ। ਅਖੀਰਲੀ ਤੁਕ ਵਿੱਚ ਪਾਤਸ਼ਾਹ ਜੀ ਬੇਨਤੀ ਕਰਦੇ ਹਨ, ਨਾਨਕ, ਮਹਾਰਾਜ ਜੀ ਕਹਿੰਦੇ, ਹੇ ਨਾਨਕ, ਹਉ ਗੁਰ ਬਖਸ਼ਿਆ। ਕਹਿੰਦੇ ਜਿਹਨੂੰ ਗੁਰੂ ਬਖਸ਼ ਦਿੰਦਾ, ਪਾਤਸ਼ਾਹ ਜੀ ਕਹਿੰਦੇ ਸੱਚਾ ਗੁਰੂ ਬਖਸ਼ਦਾ ਜਿਹਨੂੰ ਨਾਮੇ ਸੰਗ ਜੁਟ। ਮਹਾਰਾਜ ਜੀ ਕਹਿੰਦੇ ਨਾਮ ਨਾਲ ਜਿਹੜਾ ਜੁਟ ਜਾਂਦਾ, ਜੁੜ ਜਾਂਦਾ, ਭਾਵ ਜਿਹੜਾ ਸੱਚੇ ਨਾਮ ਨਾਲ ਜੁੜ ਜਾਂਦਾ, ਉਹਨੂੰ ਗੁਰੂ ਬਖਸ਼ ਦਿੰਦਾ। ਉਹ ਸੱਚਾ ਗੁਰੂ ਬਖਸ਼ ਕੇ ਉਹਨੂੰ ਭਵ ਸਾਗਰ ਤੋਂ ਪਾਰ ਕਰ ਦਿੰਦਾ ਹੈ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਸ਼ਲੋਕ ਪੌੜੀ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਇਸ ਸ਼ਲੋਕ ਪੌੜੀ ਉਚਾਰਨ ਕਰਦੇ ਹੋਏ ਸਾਨੂੰ ਪ੍ਰਾਨੀ ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਸਦਾ ਹੀ ਭਾਈ ਸਤਿਗੁਰਾਂ ਦਾ ਸੰਗ ਕਰੀਏ, ਸੰਗਤ ਕਰੀਏ, ਪਾਤਸ਼ਾਹ ਜੀ ਦੀ ਬਾਣੀ ਸੁਣੀਏ, ਪੜ੍ਹੀਏ, ਤਾਂ ਕਿ ਇਹ ਮਾਨਸ ਦੇ ਮਨੁੱਖਾ ਜਨਮ ਸਫਲ ਬਣ ਸਕੇ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰਦੇ ਜੀ ਅਨੇਕਾਂ ਭੁੱਲਾਂ ਜਾਂਦੀਆਂ ਨੇ, ਮਹਾਰਾਜ ਜੀ ਸੁਮੱਤ ਬਖਸ਼ ਲੈਣ। ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।